ਇਹ ਆਪਣੇ ਜਿਹੜਾ ਆਪਾਂ ਜਹਾਜ਼ ਅੰਦਰੋਂ ਦੇਖ ਕੇ ਆਏ ਆ, ਤੇ ਇੱਥੇ ਸਾਨੂੰ ਮਿਲੇ ਸਾਡੇ ਚਾਹਣ ਵਾਲੇ, ਸਾਡੇ ਭਰਾ, ਸਾਡੇ ਪ੍ਰੇਮੀ।
अरे हरपाल सिंह जी, आप तो बहुत अच्छे आदमी हैं।
ਉਹ ये सारे इन्हीं की फैमिली है। ਦੇਖੋ, ਹਾਈ ਕਰੋ ਸਾਰੇ। ਸੋਮਨਾਥ ਮੱਥਾ ਟੇਕ ਲਿਆ ਤੇ ਆਪਾਂ ਪਹੁੰਚ ਗਏ ਹੁਣ ਊਨਾ ਜਾਂ ਦੀਊ, ਜਿੱਥੇ ਸਮੁੰਦਰ ਦੇ ਵਿੱਚ ਸ਼ਿਵਲਿੰਗ ਆ, ਰਾਈਟ? ਉੱਥੇ ਜਾਣਾ ਆਪਾਂ। ਤੇ ਹੁਣ ਛਕ ਕੇ ਆਏ ਆ ਇੱਥੇ ਜਲੇਬੀਆਂ ਤੇ ਫਾਫੜਾ। ਰਾਤੀ ਕੱਲ ਸੈਚਰਡੇ ਸੀ ਤੇ ਸੈਚਰਡੇ ਬਹੁਤ ਸੰਗਤ ਇੱਥੇ, ਬਹੁਤ ਜਨਤਾ ਆ ਜਾਂਦੀ ਆ। ਤੇ ਭਜੀਆ, ਭਜੀਆ तो खा के देखते हैं। ये अभी भुजिया बना रहे हैं, वो जो खा के हटे हैं। ਹਾਂ, ਤੇ ਅੱਜ ਅਸੀਂ ਨਿਕਲ ਪਏ ਆ ਦੀਊ ਦੀ ਸੈਰ ਕਰਨ। तो बेसिकली ये रहने वाला है बरेली का, झुमका गिरा रे बरेली के बाजार में। तो ये लेटेस्ट मूवी भी कर रहा है डैडी इनके। ਇਹ ਸੀ ਟਾਈਟੈਨਿਕ ਵਾਲਾ ਕੋਚ ਤੇ ਅੰਡਰਗਰਾਉਂਡ ਆ ਥੱਲੇ ਜਾਣ ਨੂੰ ਜਹਾਜ਼ ਦੇ ਵਿੱਚ। ਆਜੋ, ਹੁਣ ਚੱਲਦੇ ਆ ਜਹਾਜ਼ ਦੇ ਅੰਦਰ। ਲਓ ਜੀ, ਜਹਾਜ਼ ਬਹੁਤ ਵੱਡਾ ਹੈ। ਆਜੋ, ਹੁਣ ਤੁਹਾਨੂੰ ਜਹਾਜ਼ ਦਾ ਡਰਾਈਵਰ ਦਿਖਾਉਂਦੇ ਆ।
हरपाल सिंह जी, बड़े आप शुद्ध विचारों वाले।
ਹਾਂਜੀ, ਕੀ ਹਾਲ ਆ? ਤੇ ਆਪਾਂ ਸੋਮਨਾਥ ਤੋਂ ਗੱਡੀ ਫੜੀ ਤੇ ਪਹੁੰਚ ਗਏ ਊਨੇ। ਊਨਾ ਮਤਲਬ ਇਹ ਗੁਜਰਾਤ ਵਾਲਾ ਊਨਾ ਆ। ਤੇ ਆਉਣਾ ਆਪਾਂ ਹੈਗਾ ਦੀਊ, ਦੀਊ ਜਿੱਥੇ ਸਮੁੰਦਰ ਤੇ ਬਈ ਸ਼ਿਵਲਿੰਗ ਆ। ਭੁੱਖ ਬਹੁਤ ਲੱਗੀ ਸੀ ਤੇ ਆਪਾਂ ਇੱਥੇ ਵੜ ਗਏ ਇੱਕ ਫਾਸਟ ਫੂਡ ਵਾਲੀ, ਸੌਰੀ, ਹਲਵਾਈ ਦੀ ਦੁਕਾਨ ਤੇ ਗੁਜਰਾਤ ਵਾਲਿਆਂ ਦੇ। ਤੇ ਐਟਮਾਂ ਬਹੁਤ ਪਈਆਂ ਸੀ ਤੇ ਖਾਧੇ ਅਸੀਂ ਸਮੋਸੇ, ਜਲੇਬੀ ਔਰ ਫਾਫੜਾ। ਫਾਫੜਾ ਨਾ? ਔਰ ਇਹ ਬਾਈ ਹੁਣੀ ਹੁੰਦੇ। ਤੁਹਾਡਾ, आपका क्या नाम है?
दिलीप ठक्कर।
हाँ?
दिलीप ठक्कर।
दिलीप, आप ही होते हो मेन यहाँ पे? तो ये इनके भाई ਸਾਰੇ। ਤੇ ਆਹ ਹੈਗੇ ਗਜਰੇਲੇ ਪਏ ਉਹ, ਗਾਜਰਾਂ ਵਾਲਾ, ਘੀਆ ਵਾਲਾ, और ये क्या है? और सबसे बढ़िया मेरे को लगा लौकी का हलवा, ਘੀਆ ਦਾ ਹਲਵਾ। ਸਵਾਦ ਆ ਗਿਆ ਖਾ ਕੇ। ਤੇ ਸਾਰੇ ਬੰਦਿਆਂ ਨੂੰ, ਲੋ ਵੀਰਿਓ, अपनी अपनी भाषा में बोल दो, केम छो, क्या बोलते हो? अरे बोल दो।
अच्छे, अच्छे।
अच्छे हो? ठीक हो सारे? पंजाब आए कभी? नहीं आए? आओ यार पंजाब में। देखो, आपका गुजरात वालों का ना सारा फेमस कर दिया उसने, दया भाभी ने। देखते हो दया भाभी? उल्टा चश्मा। तो ठीक है, Great Telecast है, देख लेना, आपकी मैं बीच में डाल दूंगा ये दीव वाली पे वीडियो में। ठीक है भाई, thank you. Okay, okay भाई।
Most welcome, sir.
Okay. वो एक और रह गया हमारा बंदा। अरे क्या हाल?
हाँ, ये क्या है?
गाठिया, आइसक्रीम गाठिया बोलते हैं इसको।
हाँ, नहीं नहीं, कोई बात नहीं। एक ये भाई है हमारा, तो बहुत बढ़िया लगा इन सबसे मिलके। तो कल आएंगे फिर। रह गया और?
Welcome.
ये भी रह गया। ठीक है, तो ठीक है भाई, मिलते हैं कल। Okay okay. ਹਾਂਜੀ, ਕਿੱਦਾਂ ਜੀ? ਸੋਮਨਾਥ ਮੱਥਾ ਟੇਕ ਲਿਆ ਤੇ ਕਾਹਲੀ ਕਾਹਲੀ ਦੇ ਵਿੱਚ ਬੱਸ ਵੀ ਮਿਲ ਗਈ ਸੀ ਤੇ ਬੱਸ 'ਚ ਰਸ਼ ਜ਼ਿਆਦਾ ਹੋਣ ਕਰਕੇ ਆਪਾਂ ਉਹਦੇ ਵਿੱਚ ਸ਼ੁਰੂ ਨਹੀਂ ਕੀਤਾ ਸੀ ਬਲੌਗ। ਤੇ ਆਪਾਂ ਪਹੁੰਚ ਗਏ ਹੁਣ ਊਨਾ ਜਾਂ ਊਨਾ, ਗੁਜਰਾਤ ਵਾਲਾ ਊਨਾ। ਬਹੁਤ ਵਧੀਆ ਸ਼ਹਿਰ ਹੈ ਇਹ ਵੀ ਦੇਖੋ। ਤੇ ਜਾਣਾ ਕਿੱਥੇ ਆਪਾਂ? ਜਾਣਾ ਹੈ ਆਪਾਂ ਦੀਊ। ਦੀਊ ਜਿੱਥੇ ਸਮੁੰਦਰ ਦੇ ਵਿੱਚ ਸ਼ਿਵਲਿੰਗ ਆ, ਰਾਈਟ, ਉੱਥੇ ਜਾਣਾ ਆਪਾਂ। ਤੇ ਦੀਊ ਲਈ ਇੱਥੇ ਤੱਕ ਤਾਂ ਇਹ ਆਪਣੀਆਂ ਮਿਲਦੀਆਂ ਸਾਨੂੰ, ਬੱਸ ਮਿਲ ਗਈ ਸੀਗੀ ਤੇ ਬੱਸ ਚੱਲ ਗਈ ਸੀ ਭਾਵਨਗਰ ਨੂੰ। ਤੇ ਆਪਾਂ ਜਾਣਾ ਇੱਧਰ ਦੀਊ, ਤੇ ਦੀਊ ਲਈ ਸਾਨੂੰ ਹੁਣ ਇੱਥੋਂ ਖੜੇ ਆ ਟੈਂਪੂ ਤੇ ਉਹ ਜਾਵਾਂਗੇ ਆਪਾਂ ਟੈਂਪੂਆਂ ਦੇ ਵਿੱਚ। ਤੇ ਟੈਂਪੂਆਂ ਤੋਂ ਪਹਿਲਾਂ ਤੇ ਜਲੇਬੀਆਂ ਤੇ ਫਾਫੜਾ, ਕਿਆ ਮਸਤ ਚੀਜ਼ ਸੀਗੀ। ਬਹਿ ਜਾ ਬਹਿ ਜਾ ਹੋ ਗਏ, ਨਾਲੇ ਉਹਨੇ ਮਿਰਚਾਂ ਤਲ ਕੇ ਦੇਤੀਆਂ, ਨਾਲੇ ਜਲੇਬੀਆਂ, ਨਾਲੇ ਸਮੋਸੇ, ਨਾਲੇ ਹੀ ਉਹ ਫਾਫੜਾ ਜਿਹਾ ਆ, ਸਵਾਦ ਆਇਆ ਪੂਰਾ। ਤੇ ਉਸ ਤੋਂ ਬਾਅਦ ਹੁਣ ਆ ਗਏ ਆਪਾਂ ਇੱਥੇ ਟੈਂਪੂ ਵਾਲੇ ਤੋਂ। भाई, कितने बजे चलना है?
पैसेंजर मिलेगा।
पैसेंजर मिलेगा तो जाएगा। ये बंदा पीछे खड़ा हो देख रहा। ਲਓ ਜੀ, ਟੈਂਪੂ ਸਾਡਾ ਚੱਲ ਪਿਆ ਆ ਤੇ ਹੁਣ ਪਹੁੰਚਾਂਗੇ ਦਿਊ। दिउ कितने किलोमीटर है यहाँ से?
70 किलोमीटर।
70 किलोमीटर है? 17। हाँ, एक और सात। हाँ, 17 किलोमीटर सही है। कितना टाइम लगेगा? आधा घंटा, आधा घंटा लगेगा। ਚਲੋ, ਗੁੱਡ ਹੈ। ਦੀਊ ਪਹੁੰਚ ਚੁੱਕੇ ਹਾਂ ਤੇ Daman and Diu welcome you ਹੈ। ਤੋ ਇਹ ਇੱਥੇ ਦੇ ਦੇਖਣ ਵਾਲੀਆਂ ਚੀਜ਼ਾਂ ਆ। ਇੱਕ ਹੈਗਾ ਦੀਊ ਕਿਲਾ ਤੇ ਸੈਂਟ ਪੌਲ ਚਰਚ ਆ, ਚੱਕਰ ਤੀਰਥ ਬੀਚ ਆ, ਗੰਗੇਸ਼ਵਰ ਮੰਦਿਰ ਹੈ, ਨਾਗਵਾ ਬੀਚ ਹੈ, ਘੋਘਲਾ ਬੀਚ ਹੈ। ਤੋ ਇਹ ਜਿਹੜੀ ਆ ਇੱਥੇ ਚੈੱਕ ਪੋਸਟ ਦੇ ਉੱਤੇ यहाँ पे करना पड़ता है, पे करना पड़ता है?
नहीं नहीं।
टैक्स है, कागज दिखाने पड़ते हैं।
हाँ, ये सब लोग।
तो ये गुजरात में नहीं आती?
ये गुजरात में नहीं, केंद्र में आती।
केंद्र में आता है, ये अलग से है ना? Okay, good. ਤੇ ਲਓ ਜੀ, ਚ ਲੈ ਲਈ ਐਂਟਰੀ ਆਪਾਂ। आ जाओ फिर चलते हैं दीव में। और भाई साहब, क्या हाल है? ठीक हो? और?
और बताओ आप।
बढ़िया, गुड गुड गुड।
घूमने आए क्या?
घूमने भी है, दर्शन करने भी आए।
अच्छा।
और भाई, ठीक हो? कहाँ से?
केरला का।
हाँ?
केरला का है।
केरला। आप?
राजस्थान। केरला मैं गया नहीं, पर राजस्थान से मेरा प्यार बहुत है। अच्छा। वही बातें करता हूँ, राजस्थान भी अगर थोड़ी ग्रीनरी आ जाए ना भाजी, तो कई स्टेटों से बेस्ट हो सकता है। तो ठीक है भाई, मिलते हैं। ਦੀਊ ਚ ਵੜ ਗਿਆ ਤਾਂ ਦੀਊ ਦੀ ਬਿਊਟੀ ਦਿਸਣ ਲੱਗ ਪਈ ਆ। ਤੇ ਇਹ ਦੀਊ ਦਾ ਦਿਨ ਦਾ ਵਿਊ ਆ। ਰਾਤੀ ਕੱਲ ਸੈਚਰਡੇ ਸੀ ਤੇ ਸੈਚਰਡੇ ਬਹੁਤ ਸੰਗਤ ਇੱਥੇ, ਬਹੁਤ ਜਨਤਾ ਆ ਜਾਂਦੀ ਆ। ਤੇ ਜਿਹੜਾ ਰੂਮ 1500, 1000 ਦਾ ਹੁੰਦਾ ਆ, 5000, 6000 ਦਾ। ਤੇ ਬੜਾ ਘੁੰਮਿਆ ਰਾਤ, 2 ਘੰਟੇ ਲੱਗ ਗਏ, ਪਰ ਸਾਨੂੰ ਰੂਮ ਮਿਲਿਆ ਫਿਰ 1300 ਦਾ। ਏਸੀ ਲੱਗਾ ਸੀ, ਫਸਟ ਕਲਾਸ ਸੀ ਤੇ ਅੰਬਰ ਹੋਟਲ ਸੀ ਉਹਦਾ ਨਾਮ, ਅੰਬਰ ਆਨੰਦ ਹੋਟਲ। ਤਾਂ ਬਹੁਤ ਵਧੀਆ ਨੇਚਰ ਸੀ, ਰਿਟਾਇਰ ਫੌਜੀ ਸੀਗੇ। ਮੈਂ ਨੰਬਰ ਦਊਂਗਾ ਉਹਨਾਂ ਦਾ ਵੀ ਜਦੋਂ ਆਉਣਾ ਤੁਸੀਂ ਇੱਥੇ। ਤੇ ਜਦੋਂ ਦੀਊ ਤੋਂ ਬਾਹਰ ਨਿਕਲੀ ਤਾਂ ਇੱਕ ਦੀਵਾਰ ਆ, ਇਹ ਹੈਗੀ ਆ ਜਿਹਨੀ ਕਹਿੰਦੇ ਵੀ ਬਹੁਤ ਪੁਰਾਣੀ ਦੀਵਾਰ ਆ, ਰਾਈਟ। ਤੋ ਇਹਦੇ ਨਾਲ ਹੀ ਇੱਥੇ ਬੈਠਾ ਇੱਕ ਨਾਸ਼ਤੇ ਵਾਲਾ। तो क्या टेस्ट है ਇਹਦਾ ਸਮੋਸੇ। इसे क्या बोलते हैं, क्या होता है ये?
ये मेथी वाला है, मेथी की भाजी आती है ना।
मेथी, मेथी वाला लड्डू।
हाँ, वो गोटा, गोटा।
भजिया।
उसको, हाँ।
भजिया। तो ਖਾ ਕੇ ਦੇਖਦੇ ਹਾਂ। ਨਾਲ ਹਰੀ ਮਿਰਚ। क्या हाल है? ਠੀਕ ਹੋ? ਤੇ ਹੁਣ ਚੱਲੇ ਆਪਾਂ ਗੰਗੇਸ਼ਵਰ ਮਹਾਦੇਵ ਮੰਦਿਰ ਤੇ ਬਾਕੀ ਉੱਥੇ ਦਾ ਵਿਊ ਦਿਖਾਉਂਦੇ ਆ, ਰਾਹ ਦਾ ਵਿਊ ਦਿਖਾਵਾਂਗੇ। ਜਾਂ ਤੇ ਕਰ ਲਈਏ ਨਾਸ਼ਤਾ।
आप पनीर के पकौड़े खा।
ये अभी भुजिया बना रहे हैं, वो जो खा के हटे हम। हाँ।
तो बोलते हैं मेथी वाला गोटा।
मेथी वाला गोटा।
गोटा।
टेस्ट बड़ा सॉफ्ट सॉफ्ट है, बहुत ज़्यादा।
વડા જે નથી।
ਤੇ ਰੇਟ ਵੀ ਬੜਾ ਰੀਜ਼ਨੇਬਲ ਹੈ ਇਹਨਾਂ ਦਾ, 30-30 ਰੁਪਏ ਪਲੇਟ ਆ। ਤੇ ਸਮੋਸਿਆਂ ਦੀ ਪਲੇਟਾਂ ਦੇ ਵਿੱਚ ਤਿੰਨ ਸਮੋਸੇ ਹੁੰਦੇ ਆ। ਮਜ਼ਾ ਆ ਗਿਆ, ਆਨੰਦ ਆ ਗਿਆ। ਤੇ ਜ਼ਿਆਦਾ ਹੈਲਦੀ ਵੀ ਨਹੀਂ ਸੀਗਾ।
ये भी अच्छा लगेगा।
ਹਾਂ, ਬਹੁਤ ਟੇਸਟੀ ਹੈ ਬਾਈ, ਬਹੁਤ ਟੇਸਟੀ ਹੈ।
वो ब्रेड पकौड़ा तो एक खाएगा।
एक मिर्ची भी तब की मिलती है।
अकेले आए हो आप? है कोई साथी?
हाँ, वो लड़का है ना मेरे साथ, वो खड़ा। ਤੇ ਅੱਜ ਅਸੀਂ ਨਿਕਲ ਪਏ ਆ ਦੀਊ ਦੀ ਸੈਰ ਕਰਨ। ਗੰਗੇਸ਼ਵਰ ਮੰਦਿਰ ਤਾਂ ਜਾਵਾਂਗੇ ਜਾਵਾਂਗੇ, ਤੇ ਉਸ ਤੋਂ ਪਹਿਲਾਂ ਆਟੋ ਵਾਲਾ ਲੈ ਕੇ ਜਾ ਰਿਹਾ। कहाँ जा रहे हैं भाई?
INS Khukri.
क्या है बोला?
INS Khukri.
वही जो ये बोल रहा है, ये देखो, ये हमारा यश भाई, ये मिला, अहमदाबाद में जॉब करता है। तो बेसिकली ये रहने वाला है बरेली का। झुमका गिरा रे बरेली के बाजार में। तो ये लेटेस्ट मूवी भी कर रहा है, डैडी इनके डायरेक्टर है, डॉक्टर डायरेक्टर।
ऐसा कुछ नहीं।
बढ़िया बंदा है यार, रात हमारे साथ ही रहा रूम में, बहुत घैंट बंदा है। तो आ जाओ, देखो नज़ारे दीव के। एक दफा तो ऐसे लग रहा है मैं पताया में आ गया। पताया का पता तेरे को?
पताया हो तो।
बाली।
नो, पटाया है बैंकॉक।
बैंकॉक।
या तो एक जैसे तो यही लग रहा है।
देखो, INS Khukri है।
अच्छा, ये INS Khukri.
ये तो दिखाओ।
ये जो फ्लॉप हो गया है ना, तो टूरिस्ट
ਇਹਨੂੰ ਕਹਿੰਦੇ ਆ ਖੁਕਰੀ, ਤੇ ਮੈਨੂੰ ਤਾਂ ਲੱਗਦਾ ਇਹ ਪਾਣੀ ਵਾਲਾ ਜਹਾਜ਼ ਆ। ਤੇ ਖੁਕਰੀ ਕਿਹਨੂੰ ਕਹਿੰਦੇ, I don't know. ਨਾਮ ਇਹਨਾਂ ਨੇ ਖੁਕਰੀ ਲਿਖਿਆ ਹੈ, ਇਹਦਾ ਨਾਂ ਹੋਊਗਾ ਖੁਕਰੀ। ਤੇ ਚੱਲਦੇ ਆ ਆਪਾਂ ਹੁਣ ਇਹਦੇ ਅੰਦਰ। ਮੈਨੂੰ ਲੱਗਦਾ ਟਿਕਟ ਵੀ ਲੈਣੀ ਪਊਗੀ ਇੱਥੋਂ। ਯਸ, ਟਿਕਟ ਲੈਣੀ पड़ेगी यहाँ से। या तो अच्छा, व्यू बहुत अच्छा आ रहा है ना। ये बिल्कुल बिल्कुल। तो एक्चुअल में ਜਿਹੜਾ ਦੀਊ ਹੈ ਨਾ, ਇੱਕ ਹੈ ਹੀ ਆਈਲੈਂਡ। तो हाथ 'ਚ ਕੈਮਰਾ ਤੇ देख के सभी हाथ हिला लेते हैं भी ये यूट्यूबर भाई है। तो हाँ जी भाई।
टिकट वहाँ मिलेगा।
अच्छा, नेवी का पानी वाला जहाज ही हो गया। ये पानी वाला जहाज ही बोल सकते हैं इसको?
हाँ।
नहीं बोल सकते? लड़ाकू जहाज।
यस।
ओके, कितनी टिकट है? टिकट, टिकट।
टिकट लिखा हुआ है।
अडल्ट 100 रुपया, तो चिल्ड्रन 50 रुपया। ਠੀਕ ਹੈ। ਹਾਂਜੀ, ਤੇ ਇਹ ਆ ਗਿਆ ਜੀ ਖੁਕਰੀ। ਖੁਕਰੀ ਨੇਵੀ ਦਾ ਜਿਹੜਾ ਹੈ ਨਾ ਸ਼ਿਪ ਆ, ਲੜਾਕੂ ਸ਼ਿਪ। ਤੇ ਇੱਥੇ ਵਾਰ ਹੋਈ ਸੀ, ਲੜਾਈ ਹੋਈ ਸੀਗੀ, ਸ਼ਾਇਦ 71 ਦੀ ਆ, ਤੇ ਉਹਦੇ ਵਿੱਚ ਇਹ ਇਸਤੇਮਾਲ ਕੀਤਾ ਸੀਗਾ ਨਾ। ਤੇ ਬਾਕੀ ਗੱਲਬਾਤ ਕਰਦੇ ਆ ਉੱਥੇ ਜਾ ਕੇ। ਤੇ ਇਹ 100 ਰੁਪਏ ਦੀ ਟਿਕਟ ਆ ਇੱਕ ਨਾ, जो अडल्ट है, तो जो बच्चों की है तो वो 50 रुपए की है। ਤੇ ਇਹ ਆ ਜੀ ਦੀਊ ਦੇ ਨਜ਼ਾਰੇ, ਬੈਸਟ ਸ਼ਿਪ 2020, 21। ਹਾਂ, ਤੋ ਸ਼ਿਪ 'ਚ ਕੀ ਕੁਛ ਹੁੰਦਾ ਲੜਾਕੂ ਦੇ ਵਿੱਚ, ਤੇ ਉਹ ਅੱਜ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਇਹ ਹੈਗਾ P49, P49। ਤੋਂ ਇਹ ਵਾਹਿਗੁਰੂ, ਕੀ ਹਾਲ ਹੈ ਜੀ? और सुनाओ। ये पकड़, ये पकड़, पकड़, ऐसे पकड़। और सुनाओ, क्या हाल चाल? ठीक हो? जी, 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 जी।
और कहाँ से आ रहे हैं?
मैं जी जलंधर, पंजाब।
बहुत अच्छी बात है।
ये नंबर लोगे जी?
हाँ, ये नंबर इसलिए काट लेते हैं, वो मिसयूज नहीं करते। ये एरो मार्क बना हुआ है।
हाँ, दिखाओ, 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 ये पकड़ो।
और ये एरो मार्क बना हुआ है।
अच्छा जी, एरो मार्क का, ठीक है।
यही रूट है आपका, इसी के पीछे पीछे चलेंगे, पूरा शिप विजिट कर लेंगे आप।
पूरा ठीक है। अच्छा, इसके बारे में थोड़ा विस्तार में बता सकते हो जी?
ये Indian naval warship INS Khukri है।
Okay.
Second version of INS Khukri.
Version, second version.
हाँ जी।
ठीक है जी।
ये दूसरा खुकरी बना था। पहला खुकरी 1971 वार में
जी, जी।
डूब गया था।
ओके।
पाकिस्तान के सबमरीन ने तीन टॉरपीडो मार के डुबो दिया था। उसमें 194 हमारे शहीद हुए थे और 68 आदमी कैप्टन साहब ने बचा लिए थे।
अच्छा जी।
कैप्टन साहब भी शहीद हो गए थे।
जी, जी, जी।
अब इसी के ऊपर जाना है आपको।
जी, तो ये जो है साइडों में, इसमें क्या है जी?
ये मिसाइल्स हैं, पढ़ सकते हैं, वहाँ पे सभी बोर्ड
अच्छा, बोर्ड लगे हुए हैं। अभी इधर से घूम के फिर इधर ही आना है।
इधर से घूम के इसी के पीछे पीछे।
लिखा हुआ है सभी जगह। ਲਓ ਜੀ, ਜੋਬ ਆ ਇਹਨਾਂ ਦੀ ਇੱਥੇ ਆਏ ਨੂੰ ਦੱਸਣਾ। ਤੇ ਇਹ 'ਚ ਹੈਗੀਆਂ ਮਿਜ਼ਾਈਲਾਂ, ਇਹ ਦੋਨੇ, ਦੋ ਇੱਧਰ ਆ, ਦੋ ਇੱਧਰ, ਮਿਜ਼ਾਈਲਾਂ ਇਹਦੇ ਵਿੱਚ ਆ। ਜਿੱਦਾਂ ਆਪਾਂ ਮੂਹਰੇ ਕੋਈ ਪਾਣੀ ਵਾਲਾ ਜਹਾਜ਼ ਆ ਜਾਂ ਜੋ ਵੀ ਆ, ਉਹਦੇ ਤੇ ਅਟੈਕ ਕਰਦੇ ਆ। ਇਹ ਹੈਗੀ ਆ ਤੋਪ। ਕਾਫੀ ਪੁਰਾਣਾ ਹੋ ਗਿਆ ਆ ਹੁਣ ਤਾਂ ਇਹ। ਚਲੋ, ਇੰਨਾ ਹੈ ਵੀ ਇਹਨੂੰ ਦੇਖ ਕੇ ਪਤਾ ਲੱਗਦਾ ਵੀ ਸਾਡੇ ਜਿਹੜੇ ਦੇਸ਼ ਦੇ ਜਵਾਨ ਆ, ਉਹ ਸਾਡੇ ਲਈ ਕੀ ਕੁਛ ਕਰਦੇ ਆ ਨਾ। ਤੇ ਇਹ ਚੀਜ਼ਾਂ ਆ। ਤੋ ਆਹ ਚੀਜ਼ ਨੂੰ ਦੇਖ ਕੇ ਮੈਨੂੰ ਇੱਕ ਚੀਜ਼ ਯਾਦ ਆ ਗਈ। ਇਹ ਤੁਹਾਨੂੰ ਆਈ? ਗੌਰ ਫਰਮਾਇਓ, ਟਾਈਟੈਨਿਕ ਵਾਲੀ, ਹੈ ਨਾ? ਟਾਈਟੈਨਿਕ 'ਚ ਆਹੀ ਸੀ, ਇਦਾਂ ਖੜਾ ਹੋਇਆ ਸੀ ਇਦਾਂ ਨਾ ਉਹ। ਤੋ ਉਹ ਇਹ ਸੀ ਟਾਈਟੈਨਿਕ ਵਾਲਾ ਕੋਚ। ਤੇ ਆਨੰਦ ਪੂਰਾ ਹੈ ਜੀ। ਇਹ ਸਾਡਾ ਜੋਸਤਮ, ਸਾਡਾ ਫੋਟੋਗ੍ਰਾਫਰ। ਤੇ ਇੱਥੋਂ ਫਿਰ ਆਪਾਂ ਰਿਟਰਨ ਜਾਣਾ ਆ। ਉਹ ਤੀਰ ਦਾ ਮਾਰਕ ਦਿੱਤਾ ਹੈ, ਬੰਦਾ ਨਹੀਂ ਕੋਈ ਨਾਲ ਜਾਂਦਾ। ਤੇ ਇਹਦੇ ਤੋਂ ਹੀ ਆਪਾਂ ਘੁੰਮ ਘੁੰਮ ਕੇ ਦੇਖਣਾ ਸਾਰਾ। ਇਹ ਸੰਗਲ ਆ, ਇਹ ਸੰਗਲ ਇਦਾਂ ਆ ਵੀ ਇਹ ਸੰਗਲ ਨੂੰ ਜਦੋਂ ਆਪਾਂ ਜਹਾਜ਼ ਪਾਣੀ 'ਚ ਰੋਕਦੇ ਆ ਨਾ, ਤੇ ਇਹ ਸੰਗਲ ਦਾ ਪੂਰਾ ਰਾਉਂਡ ਦਿੱਤਾ ਆ, ਬਹੁਤ ਵੱਡਾ ਸੰਗਲ ਆ, ਤੇ ਪਾਣੀ 'ਚ ਸਿੱਟ ਦਿੰਦੇ ਆ। ਜਦੋਂ ਪਾਣੀ 'ਚ ਸਿੱਟਦੇ ਆ ਨਾ, ਉਹ ਥੱਲੇ ਜਾ ਕੇ ਨਾ ਲੱਗ ਜਾਂਦਾ ਜਾ ਕੇ, ਤੇ ਉੱਥੇ ਇਹ ਰੁਕ ਜਾਂਦਾ ਫਿਰ ਜਾ ਕੇ ਨਾ। ਤਾਂ ਇਹ ਸੰਗਲ ਦਾ ਮਤਲਬ ਇਹ ਆ। ਔਰ ਜਿੰਨੀ ਜਿੰਨੀ ਨੌਲੇਜ ਹੈਗੀ ਉਹ ਤਾਂ ਆਪਾਂ ਦੱਸੀ ਜਾਵਾਂਗੇ। ਤੇ ਇਹਦੇ ਵਿੱਚ ਇਦਾਂ ਪੌੜੀਆਂ ਚੜ੍ਹ ਕੇ ਇਹਦੇ ਅੰਦਰ ਬੰਦਾ ਬਹਿੰਦਾ ਆ ਤੇ ਉਹ ਅੰਦਰੋਂ ਸਿੱਧਾ, क्या बोलते हैं ਉਹਨੂੰ, ਦੂਰਬੀਨਾਂ ਅੰਦਰ ਲੱਗੀਆਂ ਆ, ਟੈਲੀਸਕੋਪ, ਤੇ ਉਹ ਦੇਖਦਾ, ਦੂਰ ਤੱਕ ਮਾਰ ਕਰਦਾ ਆ, ਰਾਈਟ। ਤੇ ਅੰਡਰਗਰਾਉਂਡ ਆ ਥੱਲੇ ਜਾਣ ਨੂੰ ਜਹਾਜ਼ ਦੇ ਵਿੱਚ, ਗੋਲਾ ਬਰੂਦ ਭਰਿਆ ਹੁੰਦਾ ਇਹਦੇ ਵਿੱਚ। ਤੇ ਆਜੋ ਹੁਣ ਚੱਲਦੇ ਆ ਜਹਾਜ਼ ਦੇ ਅੰਦਰ, ਤੇ ਅੰਦਰ ਕੀ ਕੁਛ ਆ। हाँ जी सर, ठीक है जी, जी, इसी में जाएंगे जी, इसी में जाएंगे। ਲਓ ਜੀ, ਹੁਣ ਆ ਗਏ ਜਹਾਜ਼ ਦੇ ਅੰਦਰ। ਠੀਕ, ਤੋ ਇਹ ਹੈ ਜੀ, ਇੱਥੇ ਦੇ ਜਿਹੜੇ ਆਫੀਸਰ ਸੀ, ਕੈਪਟਨ ਸੀਗੇ, ਇਹ ਇਹਨਾਂ ਦੀਆਂ ਕੁਝ ਫੋਟੋਆਂ ਆ। ਤੇ ਇਹ ਜਦੋਂ ਇਹ ਚੱਲਦੀ ਹੁੰਦੀ ਸੀ ਪਾਣੀ ਦੇ ਵਿੱਚ, ਇਹ ਸ਼ਿਪ ਚੱਲਦਾ ਸੀ, ਉਦੋਂ ਦੀਆਂ ਆ। ਦੇਖੋ, ਉਦੋਂ ਕਿੰਨਾ ਇਹਦਾ ਵਧੀਆ ਵਿਊ ਹੁੰਦਾ ਸੀ, ਯਾਨੀ ਲੱਗ ਗਿਆ, ਯਾਨੀ ਕਿ ਹੁਣ ਤਾਂ ਇਹ ਖਰਾਬ ਹੀ ਆ ਇੱਕ, ਪਰ ਇਹਦੇ ਨਾਲ ਸਾਨੂੰ ਪਤਾ ਲੱਗਦਾ ਆ ਵੀ ਇੱਕ ਤਾਂ ਨੌਲੇਜ ਵੱਧਦੀ ਆ ਤੇ ਸੈਕੰਡਲੀ ਵੀ ਸਾਡੇ ਦੇਸ਼ ਦੇ ਜਵਾਨ ਸਾਡੇ ਲਈ ਕੀ ਕੁਛ ਕਰਦੇ ਆ ਉਹਦੇ ਬਾਰੇ, ਰਾਈਟ।
ਤੇ ਇਸ ਸਾਈਡ ਤੇ ਇਹ ਹੈਗਾ ਜੀ ਇਲੈਕਟ੍ਰਿਕ ਆਫਿਸ ਤੇ ਇੰਜੀਨੀਅਰ ਆਫੀਸਰ, ਉਹਨਾਂ ਦਾ ਰੂਮ ਹੈ ਇਹ। ਤੇ ਅਬ ਅੱਗੇ ਚੱਲਾਂਗੇ, ਚਲੋ ਜੀ। ਤੇ ਉੱਤੇ ਤਾਲਾਂ ਦਾ, ਸੌਰੀ, ਤਾਰਾਂ ਦਾ ਦੇਖੋ ਕਿੰਨਾ ਯੰਗ ਪਲੰਗਾ ਜਿਹਾ ਆ। ਇੰਨੀਆਂ ਤਾਰਾਂ ਵਿੱਚੋਂ ਨਿਕਲੀਆਂ ਆ ਤੇ ਉਹਨੂੰ ਕਿੱਦਾਂ ਦੇਖਦੇ ਹੋਗੇ, ਕਿੱਦਾਂ ਸਾਂਭਦੇ ਹੋਗੇ, ਕਿੱਦਾਂ ਕੰਟਰੋਲ ਕਰਦੇ ਹੋਗੇ, I don't know ਕਿੰਨਾ ਦਿਮਾਗ ਹੋਊਗਾ ਉਸ ਵੇਲੇ ਇਹਨਾਂ ਦਾ। ਹੁਣ ਤਾਂ ਚਲੋ ਸਾਰਾ ਕੰਪਿਊਟਰਾਈਜ਼ ਆ।
भाजी, आपका टिकट।
ਹਾਂਜੀ, ਇਹ ਕੈਪਟਨ ਦਾ ਰੂਮ ਹੈ, तो ਇਹ ਥੱਲੇ ਜਾਣ ਲਈ ਆ ਇਹਦੇ ਬੇਸਮੈਂਟ ਦੇ ਵਿੱਚ। ਐਰੋ ਕਿੱਧਰ ਹੈ? ਐਰੋ ਇਧਰ ਹੈ। ਇੱਥੇ ਬਹਿ ਕੇ ਮੈਪ ਦੇਖਦੇ ਹੁੰਦੇ ਸੀ ਕੈਪਟਨ, ਮਤਲਬ ਕਿ ਆਪਣਾ ਜਿਹੜਾ ਜਹਾਜ਼ ਆ ਸਾਡਾ ਸਹੀ ਦਿਸ਼ਾ ਤੇ ਜਾ ਰਿਹਾ ਕਿ ਨਹੀਂ ਜਾ ਰਿਹਾ ਨਾ। ਤੇ ਇਹ ਪਾਈਪਾਂ ਜਿਹੜੀਆਂ ਆ ਪਾਣੀ ਵਾਲੀਆਂ ਤੇ ਤੇਲ ਵਾਲੀਆਂ। ਤੇ ਅੱਛਾ, ਉਦੋਂ ਇਹਨਾਂ ਨੂੰ ਕੰਟਰੋਲ ਕਰਨਾ ਕਿੰਨਾ ਔਖਾ ਹੁੰਦਾ ਹੋਊਗਾ ਨਾ। ਤਾਰਾਂ ਹੀ ਬਹੁਤ ਆ, ਇੰਨੀਆਂ ਤਾਰਾਂ ਆ, ਮੰਨ ਲਓ ਜੇ ਇੱਕ ਅੱਧਾ ਇਹਦੇ ਵਿੱਚੋਂ ਪੀਸ ਖਰਾਬ ਹੋ ਗਿਆ ਤਾਂ ਫਿਰ ਕਿੱਦਾਂ ਸਹੀ ਕਰਨਾ, ਪਤਾ ਨਹੀਂ, ਸਮਝ ਨਹੀਂ ਲੱਗਦੀ ਪਈ ਵੀ ਇੰਨਾ ਦਿਮਾਗ ਕਿੱਥੋਂ ਲੈ ਕੇ ਆਏ ਹੋਊਗੇ। ਬਹੁਤ ਵੱਡਾ ਆ ਅੰਦਰੋਂ ਅੰਦਰ ਇਹ, ਬਾਹਰੋਂ ਦੇਖਣ ਨੂੰ ਬਹੁਤ ਛੋਟਾ ਲੱਗਦਾ ਪਰ ਅੰਦਰੋਂ ਕਾਫੀ ਵੱਡਾ ਆ। ਇਹ ਇਹਦੇ ਬੇਸਮੈਂਟ 'ਚ ਜਾਣ ਨੂੰ ਆ, ਹੁਣ ਇਹ ਬੰਦ ਕਰ ਦਿੱਤਾ ਇਹਨੂੰ। ਆਪਾਂ ਪੌੜੀਆਂ ਉਤਰ ਕੇ ਥੱਲੇ ਇਹਦੇ ਸਾਰਾ ਡਬਲ ਸਟੋਰੀ ਆ। ਤੇ ਇੱਧਰ ਹੈਗਾ ਆ ਇਹਨਾਂ ਦੇ ਸੌਣ ਦੇ ਕਮਰੇ ਬਣਾਇਓ। ਇਹ ਡਾਕਟਰ ਦਾ ਰੂਮ ਹੈ, ਮਤਲਬ ਜਿਹੜਾ ਕੋਈ ਬੰਦਾ ਬਿਮਾਰ ਠਮਾਰ ਹੁੰਦਾ ਆ ਉਹਨੂੰ ਇੱਥੇ ਲੈ ਕੇ ਆਉਂਦੇ ਆ ਇਹ, ਆਉਂਦੇ ਸੀ, ਸੌਰੀ, ਏਸੀ लगा हुआ है यार। ਤੇ ਇਹ ਹੈ ਜੀ ਇਹਦਾ ਅੰਦਰਲਾ ਕੁਛ ਦ੍ਰਿਸ਼। ਬਹੁਤ ਦਿਮਾਗੀ ਬੰਦੇ ਨੇ ਇਹ ਈਜਾਦ ਕੀਤਾ ਆ, ਜੋ ਵੀ ਬਣਾਇਆ ਇਹ ਬਹੁਤ ਦਿਮਾਗੀ ਬੰਦੇ ਨੇ ਬਣਾਇਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ, ਯੁੱਗ ਦੇ ਵਿੱਚ ਇਹ ਚੀਜ਼ਾਂ ਬੜੀਆਂ ਪੋਸੀਬਲ ਆ, ਪਰ ਜਦੋਂ ਦੀ ਇਹ ਬਣੀ ਹੋਊਗੀ ਉਦੋਂ ਕੁਛ ਡਿਜੀਟਲ ਤਾਂ ਸੀਗਾ ਹੀ ਨਹੀਂ ਨਾ। ਜੇ ਡਿਜੀਟਲ ਨਹੀਂ ਸੀਗਾ ਤੇ ਹੁਣ ਤਾਰਾਂ ਤੁਸੀਂ ਦੇਖ ਲਈਆਂ ਆ ਵੀ ਤਾਰਾਂ ਕਿੰਨੀਆਂ ਆ ਅੰਦਰ, ਤੇ ਉਹ ਜਿਹੜੀ ਮਤਲਬ ਅਣਗਿਣਤ ਤਾਰਾਂ ਆ। ਤੇ ਮੈਂ ਤਾਂ ਇਹ ਸੋਚ ਕੇ ਹੈਰਾਨ ਆ ਵੀ ਜਦੋਂ ਕਿਤੇ ਖਰਾਬ ਕੁਝ ਹੁੰਦਾ ਹੋਊਗਾ, ਉਹਨੂੰ ਸਹੀ ਕਿੱਦਾਂ ਕਰਦੇ ਸੀਗੇ। ਇਹ ਹੈਲੀਪੈਡ ਆ, ਬਿਲਕੁਲ ਇਹ ਹੈਲੀਪੈਡ ਆ। ਆ ਪਕੜ ਬਈ, इधर आ, पकड़ थोड़ा। तो ये हेलीपैड।
ਠੀਕ ਹੈ, ਤੋ ਥੋੜੀ ਮਸਤੀ। ਤੇ ਆ ਜਾਓ ਅੱਗੇ। ਐਕਸਪਲੇਨ ਕਰਨ ਦੀ ਕੀਤੀ ਆ ਕੋਸ਼ਿਸ਼। ਇਹ ਵੀ ਤੋਪਾਂ, ਇਹ ਰਾਈਫਲ ਇਹ ਆ। ਇਹਦੇ ਸੁਰਾਖ ਦੇਖਿਓ ਮੂਹਰਿਓਂ ਛੋਟੇ ਛੋਟੇ, ਰਾਈਫਲ ਆ ਨਾ। ਔਰ ਰਾਈਫਲ ਵੀ ਇੰਨੀ ਜ਼ਬਰਦਸਤ ਹੈ, ਕਹਿੰਦੇ ਵੀ ਅੰਦਰ ਸਾਰੀਆਂ ਇਹਦੇ ਗੋਲੀਆਂ ਭਰੀਆਂ ਹੁੰਦੀਆਂ ਸੀ ਪਿੱਛੇ ਨਾ, ਤੇ ਉਹ do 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 ਜਿੱਦਾਂ AK-47 ਚੱਲਦੀ ਹੈ ਨਾ, ਇਹ AK-630 gun ਹੈ ਨਾ। ਤੇ ਦੇਖੋ ਇਹ ਕਿੰਨੀਆਂ ਗੋਲੀਆਂ ਮਾਰਦੀ ਸੀ। ਇਹ 5000 ਰਾਉਂਡ ਕੱਢਦੀ ਸੀਗੀ ਇਹ, 5000 1 ਮਿੰਟ ਵਿੱਚ, ਪ੍ਰਤੀ 1 ਮਿੰਟ ਦੇ ਵਿੱਚ 5000 ਰਾਉਂਡ ਕੱਢਦੀ ਹੈ ਇਹ। ਤੇ हेलो डेक, एक हेलीकॉप्टर डेक या हेलो डेक एक जहाज के डेक पर एक हेलीकॉप्टर पैड होता है, जो आमतौर पर स्टार्ट पर स्थित होता है और हमेशा बाधाओं से मुक्त होता है, जो कि हेलीकॉप्टर लैंडिंग के लिए खतरनाक साबित होगा। ये जहाज भारतीय नौसेना के चेतक हेलीकॉप्टर की लैंडिंग करने में सक्षम है। तो ਇਹ ਹੈ ਜੀ ਹੈਲੀਪੈਡ। ਤੇ ਇਹ ਕੁਛ ਇਹੋ ਜਿਹਾ ਨਜ਼ਾਰਾ ਆ ਇੱਥੇ ਦਾ, ਵਿਊ ਬਹੁਤ ਸ਼ਾਨਦਾਰ ਆ। ਤੇ ਇਹ ਹੈਗਾ ਆ ਚੈਫ ਲਾਂਚਰ। चैफ लॉन्चर एक ऐसा उपकरण है जिनका उपयोग आने वाली दुश्मन मिसाइलों के खिलाफ रक्षा प्रदान करने के लिए किया जाता है। ये मिसाइल को जहाज की स्थिति के अनुसार मूर्ख बनाने के लिए जहाज के चारों ओर राउंड। ਲਓ ਜੀ, ਜਹਾਜ਼ ਬਹੁਤ ਵੱਡਾ ਹੈ। ਵਿੱਚ ਵਿੱਚ ਹਿੰਦੀ ਤਾਂ ਆ ਵੀ ਵਿੱਚ ਵਿੱਚ ਲਿਖਿਆ ਹਿੰਦੀ ਲੈਂਗੁਏਜ ਦੇ ਵਿੱਚ ਆ ਤੇ ਹਿੰਦੀ ਫਿਰ ਪੜ੍ਹਨੀ ਪੈਂਦੀ ਆ। ਤੇ ਦੇਖੀ ਜਾਓ, ਕਹਿੰਦੇ ਦੇਖੀ ਜਾਓ ਪਰ ਛੇੜੋ ਨਾ, ਅੰਦਰ ਜਾਣਾ ਮਨ੍ਹਾ ਆ। ਇਹਨਾਂ ਨੇ ਮੂਹਰੇ ਜਾਲ ਲਾਤਾ ਆ। ਚੱਲ ਬਈ ਚੱਲ ਚੱਲ, ਐਰੋ ਆਗੇ ਹੈ, ਆਗੇ ਹੈ। ਤੇ ਉਦੋਂ ਅਨਾਉਂਸਮੈਂਟ ਕਰਨ ਲਈ ਜਿੱਦਾਂ ਮੰਨ ਲਓ ਆਹ ਸਪੀਕਰ ਰੱਖੇ ਹੁੰਦੇ ਸੀਗੇ, ਤੇ ਜਾਂ ਅੰਦਰੋਂ ਕਮਾਂਡਰ ਨੇ ਬਾਹਰ ਜਿਹੜੇ ਬੰਦੇ ਕੰਮ ਕਰਦੇ ਆ ਉਹਨਾਂ ਨੂੰ, ਜਿਹੜੇ ਮੋਰਚਿਆਂ ਦੇ ਤੈਨਾਤ ਆ ਉਹਨਾਂ ਨੂੰ ਕੁਝ ਦੱਸਣਾ ਆ ਤੇ ਸਪੀਕਰ ਦੇ ਜ਼ਰੀਏ ਦੱਸਦੇ ਸੀ। ਤੇ ਇਹ ਹੈਗੀਆਂ ਲਾਈਟਾਂ, ਸਰਚ ਲਾਈਟਾਂ, ਜਿਹੜੀਆਂ ਬਹੁਤ ਦੂਰ ਤੱਕ ਮਾਰ ਕਰਦੀਆਂ ਸੀਗੀਆਂ ਨਾ। ਤਾਂ ਇਹਦੇ ਵਿੱਚ ਉਹ ਟੈਲੀਸਕੋਪ ਲਾਉਂਦੇ ਹੁੰਦੇ ਸੀਗੇ, ਟੈਲੀਸਕੋਪ ਲਾ ਕੇ ਦਿਸ਼ਾ ਦੇ ਨਾਲ ਦੇਖਦੇ ਹੁੰਦੇ ਸੀ। ਦਿਸ਼ਾ ਦੇਖਣ ਲਈ ਵੀ ਵਰਤਿਆ ਜਾਂਦਾ ਸੀ ਤੇ ਟੈਲੀਸਕੋਪ ਲਈ ਵੀ। ਤੇ ਇਹ ਵੀ ਸੇਮ ਸੀ ਆ ਜਿਹੜੀ ਚੀਜ਼ ਆ। ਤੇ ਇਹ ਆ ਗਿਆ ਮੇਨ ਕੈਪਟਨ ਵਾਲਾ ਰੂਮ, ਮੇਨ ਡਰਾਈਵਰ ਦਾ ਰੂਮ। ਆ ਜਾਓ, ਹੁਣ ਤੁਹਾਨੂੰ ਜਹਾਜ਼ ਦਾ ਡਰਾਈਵਰ ਦਿਖਾਉਂਦੇ ਆ। ਲਓ ਜੀ, ਇਹ ਆ ਜਹਾਜ਼ ਦੇ ਡਰਾਈਵਰ ਦਾ ਰੂਮ। ਤੋਂ ਇੱਥੇ ਬੈਠ ਕੇ ਜਹਾਜ਼ ਨੂੰ ਚਲਾਇਆ ਜਾਂਦਾ ਸੀ।
ਇਹ ਦੇਖੋ ਜੀ, ਹਾਂ, ਇੱਥੇ ਬਹਿ ਕੇ ਜਹਾਜ਼ ਚਲਾਉਂਦੇ ਸੀ। ਤਾਂ ਦੇਖੋ ਸਾਹਮਣੇ ਸਾਰਾ ਏਰੀਆ ਦੀਂਹਦਾ ਹੈ, ਦੂਰਬੀਨਾਂ ਲੱਗੀਆਂ ਆ, ਸਭ ਕੁਝ ਓਕੇ ਆ ਰਿਪੋਰਟ। ਦੋ ਕੈਪਟਨ ਬਹਿੰਦੇ ਸੀਗੇ, ਇੱਕ ਇੱਧਰ ਸੀ ਤੇ ਇੱਕ ਸੱਜੇ ਸੀ ਤੇ ਇੱਕ ਖੱਬੇ ਸੀਗਾ। ਤੇ ਇਹ ਇਹਦਾ ਸਟੀਅਰਿੰਗ ਹੁੰਦਾ ਸੀਗਾ, ਆ ਜਿਹੜਾ ਗੋਲ ਜਿਹਾ ਬਣਾਇਆ ਇਹਨਾਂ ਨੇ, ਤੇ ਬਹੁਤ ਜ਼ਬਰਦਸਤ ਚੀਜ਼ ਆ। ਤੇ ਆਹ ਜਿਹੜੀ ਚੀਜ਼ ਆ ਨਾ, ਇਹ ਹੈਗੀ ਆ ਟੈਲੀਸਕੋਪ। ਔਰ ਇਹ ਦੱਸਦੇ ਆ ਵੀ ਮੀਲਾਂ ਦੂਰ ਤੱਕ ਇਹਦਾ ਜਿਹੜਾ ਹੈਗਾ ਮਾਰ ਸੀਗੀ, ਮੀਲਾਂ ਦੂਰ ਤੱਕ ਇਹ ਦੇਖ ਸਕਦੇ ਸੀ ਇਹਦੇ ਨਾਲ ਹੀ, ਤੇ ਇਹਦੇ ਨਾਲ ਹੀ ਇਹ ਦੂਰੋਂ ਦੁਸ਼ਮਣ ਨੂੰ ਦੇਖਦੇ ਸੀਗੇ। ਤੇ ਆਜੋ ਆ ਪਕੜ ਜਰਾ ਇਸ ਸਾਈਡ। ਮੇਨ ਕੈਪਟਨ ਵਾਲੇ ਰੂਮ ਚੋਂ ਬਾਹਰ ਨਿਕਲ ਕੇ ਇਹ ਜਿਹੜੀਆਂ ਸੀਗੀਆਂ ਟਿਊਬਾਂ ਰੱਖੀਆਂ ਹੁੰਦੀਆਂ ਸੀਗੀਆਂ ਵੀ ਮੰਨ ਲਓ ਜਦੋਂ ਕੋਈ ਬੰਦਾ ਕਿਤੇ ਵਿੱਚ ਪਾਣੀ 'ਚ ਜਾਣਾ ਪੈਂਦਾ ਸੀ, ਇਹ ਟਿਊਬਾਂ ਉਹਦੇ ਲਈ ਯੂਜ਼ ਹੁੰਦੀਆਂ ਸੀ, ਜਾਂ ਇਹ ਡੁੱਬਣ ਦੀ ਕਗਾਰ ਤੇ ਆ ਜਾਂਦਾ ਸੀ ਤਾਂ ਫਿਰ ਇਹ ਪਾਣੀ ਵਾਲੀਆਂ ਟਿਊਬਾਂ ਇਸਤੇਮਾਲ ਕਰਦੇ ਆ। ਗਰਾਊਂਡ ਫਲੋਰ ਕੇ ਨੀਚੇ ਹੈ ਬੇਸਮੈਂਟ। ਉਹ ਇਹ ਹੈਗੇ ਆ ਅੱਗ ਬੁਝਾਉਣ ਲਈ ਗੈਸ, ਹਨਾ, ਅੱਗ ਬੁਝਾਉਣ ਵਾਲਾ। ਤੇ ਇੱਥੋਂ ਆ ਗਏ ਆਪਾਂ ਬਾਹਰ।
ऊपर से जाते हैं, ऐसे नहीं ऐसे जाते हैं।
ਹਾਂਜੀ।
कर रखी सब जगह, उनको पढ़ सकते हो। ये टिकट दिखा देना थोड़ा आप। अच्छा, आप साथ में, ठीक।
जी, मज़ा आया।
ओके। एयर का वर्ल्ड आपको पता है, 71 में बार हुआ है और
71 पर हुआ, तो बहुत बढ़िया है, किसी से पूछने की ਲੋੜ ही नहीं पड़ी, सब कुछ लिख रखा है। तो वो जो 630 है ना, जो एक मिनट में 5000 फायर करती थी।
4 से 5 हजार।
4 से 5 हजार फायर करती थी। बढ़िया है जी, बहुत बढ़िया। देखो, इनसे हमें नॉलेज मिलती है तो हमारे जो देश के जवान है, हमारे लिए क्या कुछ कर रहे हैं, समुद्र में जाके क्या कुछ हमारे रक्षा के लिए ना। तो ये जो ट्यूबें थी, ये किसके लिए थी? ये जो ट्यूबें लगा रखी है?
इनको life saving craft.
Life saving वही है ना। तो thank you जी, बहुत बढ़िया लगा।
20 आदमी बच जाते हैं।
जी जी, वही ठीक है जी, गुड।
क्या नाम है आपका?
मेरा नाम हरपाल सिंह है जी।
अरे हरपाल सिंह जी, आप तो बहुत अच्छे आदमी हैं। हमारे यहाँ भी एक हरपाल सिंह है, वो नेता है उसके।
हाँ जी।
किसान यूनियन के नेता हैं।
नहीं, यहाँ हरपाल सिंह है।
हाँ, हमारे वहाँ पे एक हरपाल सिंह है।
अच्छा।
यूपी में।
अच्छा, यूपी में।
हाँ, वो किसान यूनियन के लीडर हैं।
क्या बात है। <laughs> मेरा जो इंस्टा पे है ना मेरा, वो हरपाल फार्मर ही है।
अच्छा।
Thank you very much, मजा आया, बढ़िया लगा आपसे बात।
बहुत अच्छे हरपाल सिंह जी, बड़े आप स्वच्छ विचार, शुद्ध विचारों वाले। Okay, bye.
ਇਹ ਆਪਣੇ ਜਿਹੜਾ ਆਪਾਂ ਜਹਾਜ਼ ਅੰਦਰੋਂ ਦੇਖ ਕੇ ਆਏ ਆ, ਆਰਮੀ ਕਾ ਜਹਾਜ਼ ਹੈ ਨਾ, ਜਿਹੜਾ ਲੜਾਈ ਲਈ ਯੂਜ਼ ਕੀਤਾ ਸੀਗਾ 1971 ਦੇ ਵਿੱਚ। ਤੇ ਇੱਥੇ ਸਾਨੂੰ ਮਿਲੇ ਸਾਡੇ ਚਾਹਣ ਵਾਲੇ, ਸਾਡੇ ਭਰਾ, ਸਾਡੇ ਪ੍ਰੇਮੀ। भाई आजा, साथ में आजा। ये भाई साहब अहमदाबाद से, तो ये सारे इन्हीं की फैमिली है। देखो, हाय करो सारे। तो ये सारे अहमदाबाद से है। भाई साहब, तुम नाराज हो? इधर आ जाओ। गुस्से हो तुम?
अरे नहीं नहीं।
हेलो हेलो पुत्तर, क्या हाल है? ठीक हो? शर्मा रहा है। तो हाँ जी, कौन सी कक्षा? फोर्थ हुई है, फोर्थ में हुई हो अब? गुड है। तू? तुम? फर्स्ट, सिक्स। तुम? तुम? आ, तू बहुत क्यूट है। तू बोल रह गया यार। हाँ, ओके, तू पुत्र। तो बढ़िया बढ़िया लगा सबसे मिलके भाई। तो अभी यहाँ आए हो अभी? पहली दफा है जो पहले आते रहते हो? तो आप तो लोकल हो, आप तो आना जाना बना रहता होगा आपका। तो ये अहमदाबाद वाले, अच्छा, गुजरात में मेरे को सभी जितने बंदे मिले हैं ना, पहला मैं जूनागढ़ रुका था, फिर सोमनाथ जी रुका था, बड़े हेल्पफुल बंदे हैं गुजरात वाले, सच में। तो ठीक है भाई, मिलते हैं।